ਸਤਿ ਸ਼੍ਰੀ ਅਕਾਲ ਜੀ। Back on demand cotton dupatta suit ਲੈ ਕੇ ਆਏ ਹਾਂ, but quality premium, not market style, ਮਤਲਬ ਉਹ ਬਹੁਤ ਲੋ ਕੁਆਲਿਟੀ ਵਾਲਾ ਸਟਾਕ ਨਹੀਂ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਸਟਾਕ ਲੈ ਕੇ ਆਏ ਹਾਂ ਜੀ। ਪ੍ਰੋਪਰ ਨੈਕ ਦੇ ਉੱਤੇ ਵਰਕ ਆਏਗਾ, ਪਿਓਰ ਕਾਟਨ ਦਾ ਦੁਪੱਟਾ ਆਏਗਾ ਔਰ ਸਟੱਫ ਦੀ ਕੁਆਲਿਟੀ ਤੁਹਾਨੂੰ ਇੱਥੋਂ ਹੀ ਪਤਾ ਲੱਗ ਰਹੀ ਹੋਣੀ ਵੀ ਪਿਓਰ ਕਾਟਨ ਦਾ ਸੂਟ ਹੈ। ਬ੍ਰਾਂਡਡ ਆਰਟੀਕਲ ਹੋਏਗਾ, ਬਹੁਤ ਹੀ ਸੋਹਣੀ ਪ੍ਰਿੰਟਡ ਬਾਟਮ ਹੋਏਗੀ। ਇਹਦੇ ਵਿੱਚ ਆਪਾਂ ਕਲਰ ਕੰਟਰਾਸਟ ਐਂਡ ਡਿਜ਼ਾਈਨ ਤੁਹਾਨੂੰ ਸ਼ੋਅ ਕਰ ਦਿੰਦੇ ਆ। ਬਹੁਤ ਹੀ ਸੋਹਣੇ ਆਰਟੀਕਲ, ਰੈਡੀ ਟੂ ਡਿਸਪੈਚ ਦੇ ਆਰਟੀਕਲ ਹੈ ਔਰ ਤੁਹਾਨੂੰ ਅੱਜ ਇਹਦੀਆਂ ਪਿਕਸ ਵੀ ਪਾ ਦਿੰਦੇ ਆ ਔਰ ਵਿਦ ਰੇਟ। ਕੁਆਲਿਟੀ ਪ੍ਰੀਮੀਅਮ ਹੋਏਗੀ, ਇਹ ਯਾਦ ਰੱਖਿਓ। ਔਰ ਇਹਦੇ ਘੇਰੇ ਦੇ ਉੱਤੇ ਵੀ ਲੇਸਿਸ ਆਉਣਗੀਆਂ ਚਿਕਨ ਦੀਆਂ। ਕੁਆਲਿਟੀ A one ਹੋਏਗੀ। ਪਿਓਰ ਸੌਫਟ ਕਾਟਨ ਸ਼ਰਟ ਔਰ ਪਿਓਰ ਸੌਫਟ ਕਾਟਨ ਬਾਟਮ ਹੋਏਗੀ, ਨੋ ਨੀਡ ਲਾਈਨਿੰਗ। ਮਤਲਬ ਦੇਖੋ, ਲਾਈਟ ਕਲਰ ਹੈ ਬਟ ਟਰਾਂਸਪੇਰੈਂਟ ਕੁਝ ਵੀ ਨਹੀਂ ਹੋਏਗਾ ਜੀ ਇਹਦੇ ਵਿੱਚ। ਔਰ ਕਾਟਨ ਦਾ ਦੁਪੱਟਾ, ਦੁਪੱਟੇ ਦੀ ਕੁਆਲਿਟੀ ਵੀ ਬਹੁਤ ਪ੍ਰੀਮੀਅਮ ਹੋਏਗੀ ਜੀ। Thank you.
ਹਾਂਜੀ, ਕਲਰਸ ਆਪਸ਼ਨ ਤੁਸੀਂ ਦੇਖ ਸਕਦੇ ਹੈਗੇ ਹੋ। ਇਹ ਵਾਲੇ ਤੁਸੀਂ ਕਲਰਸ ਦੇਖੇ ਹੋਏ ਨੇ, ਸਾਹਮਣੇ ਤੁਹਾਡੇ ਹੈਗੇ ਜਿਹੜੇ ਸ਼ਰਟ ਹੈ, ਬਾਟਮ ਹੈ ਐਂਡ ਦੁਪੱਟਾ। ਪ੍ਰਿੰਟਡ ਸ਼ਰਟ ਹੈ, ਨੈਕਲਾਈਨ ਬਣੀ ਹੈ, ਨਾਲ ਬਾਟਮ ਹੈਗੀ ਹੈ, ਨਾਲ ਦੁਪੱਟੇ ਨੇ ਜੀ। ਪ੍ਰਾਈਸ ਬਹੁਤ ਘੱਟ ਹੈ ਜੀ, ਸਾਢੇ ਪੰਜ ਸੌ ਦਾ ਸੂਟ ਹੈਗੇ ਨੇ। ਸਿੰਗਲ ਸਿੰਗਲ ਆਰਟੀਕਲ ਹੈਗੇ ਨੇ। ਜਿਨ੍ਹਾਂ ਨੇ ਵੀ ਪਰਚੇਜ਼ ਕਰਨਾ, ਲੈਣਾ ਹੈ, ਖਰੀਦਣਾ, ਆਰਡਰ ਕਰਨਾ, ਨੰਬਰ ਸਕਰੀਨ 'ਤੇ ਮੈਂਸ਼ਨ ਹੈ। ਤੁਸੀਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰ 'ਤੇ WhatsApp 'ਤੇ ਸਾਨੂੰ ਮੈਸੇਜ ਕਰ ਸਕਦੇ ਹੋ ਅਤੇ ਆਪਣਾ ਆਰਡਰ ਲਗਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਔਨਲਾਈਨ ਹੀ ਕਰਨੀ ਪਏਗੀ ਜੀ। ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ WhatsApp 'ਤੇ ਸੈਂਡ ਕਰੋ, ਆਪਣਾ ਐਡਰੈਸ ਆਪਣਾ ਐਡਰੈਸ ਸੈਂਡ ਕਰੋ ਪ੍ਰੋਪਰ, ਠੀਕ ਹੈ ਜੀ। ਉਸ ਤੋਂ ਬਾਅਦ ਪੇਮੈਂਟ ਗੂਗਲ ਪੇ ਕਰਕੇ, ਪੇਟੀਐਮ ਕਰਕੇ, ਫੋਨਪੇ ਕਰਕੇ, ਕਿਸੇ ਵੀ ਤਰੀਕੇ ਨਾਲ ਔਨਲਾਈਨ ਪੇਮੈਂਟ ਕਰਕੇ ਆਪਣਾ ਜਿਹੜਾ ਆਰਡਰ ਹੈ ਤੁਸੀਂ ਕਨਫਰਮ ਕਰ ਸਕਦੇ ਹੈਗੇ ਹੋ। ਅਤੇ ਜਿਹੜੀ ਡਿਲੀਵਰੀ ਹੈਗੀ ਹੈ ਸੈਵਨ ਟੂ ਏਟ ਡੇਜ਼ ਦੇ ਵਿੱਚ ਹੋ ਜਾਏਗੀ, ਵਰਕਿੰਗ ਡੇਜ਼ ਦੇ ਵਿੱਚ। ਮਤਲਬ ਜੇ ਅਗਰ ਹੋਲੀਡੇ ਆ ਜਾਂਦੀ ਹੈ ਜਦੋਂ, ਤਾਂ ਕੋਰੀਅਰ ਰੁਕ ਜਾਂਦੇ, ਕਿਉਂਕਿ ਉਦੋਂ ਪੋਸਟ ਆਫਿਸ, ਡਾਕਘਰ ਸਾਰਿਆਂ ਕਿਤੇ ਛੁੱਟੀ ਹੁੰਦੀ ਹੈ। ਜਿਵੇਂ ਆਪਾਂ ਨੂੰ ਛੁੱਟੀ ਹੁੰਦੀ ਹੈ, ਉਵੇਂ ਸਾਰੇ ਕੋਰੀਅਰ ਵਾਲਿਆਂ ਨੂੰ ਵੀ ਛੁੱਟੀ ਹੁੰਦੀ ਹੈ। ਸੋ ਇਸ ਕਰਕੇ ਕੋਰੀਅਰ ਰੁਕ ਜਾਂਦੇ ਨੇ, ਕਿਉਂਕਿ ਲਾਸਟ ਵੀਕ ਕਾਫੀ ਹੋਲੀਡੇਜ਼ ਆ ਗਈਆਂ ਸੀ, ਇਸ ਕਰਕੇ ਆਪਣੇ ਕੋਰੀਅਰ ਲੇਟ ਹੋ ਗਏ ਸੀਗੇ। ਕਸਟਮਰ ਬੜੇ ਹਾਈਪਰ ਹੋਏ ਪਏ ਸੀ ਜੀ, ਸਾਡਾ ਕੋਰੀਅਰ ਨਹੀਂ ਆਇਆ, ਤਾਂ ਹੋਲੀਡੇਜ਼ ਕਰਕੇ ਹੋ ਗਿਆ ਜੀ। ਕਿੰਨੀਆਂ ਹੀ ਹੋਲੀਡੇਜ਼ ਆ ਗਈਆਂ ਸੀ ਲਾਸਟ ਵੀਕ, ਇਸ ਕਰਕੇ ਜਿਹੜੇ ਆਪਣੇ ਕੋਰੀਅਰ ਲੇਟ ਹੋ ਗਏ ਨੇ। ਤਾਂ ਵਰਕਿੰਗ ਡੇਜ਼ ਦੇ ਵਿੱਚ ਸੈਵਨ ਡੇਜ਼ ਦੇ ਵਿੱਚ ਤੁਹਾਡੇ ਤੱਕ ਪਹੁੰਚ ਜਾਣਗੇ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਸਾਨੂੰ WhatsApp 'ਤੇ ਸਾਡੇ ਨਾਲ ਕੰਟੈਕਟ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੈਗੇ। ਅਗਰ ਕਿਸੇ ਵੀ ਲੜਕੀ ਨੇ, ਲੇਡੀਜ਼ ਨੇ, ਹਾਊਸ ਵਾਈਫ ਨੇ, ਬੁਟੀਕ ਵਾਲਿਆਂ ਨੇ ਜਾਂ ਕਿਸੇ ਨੇ ਵੀ ਔਨਲਾਈਨ ਵਰਕ ਸ਼ੁਰੂ ਕਰਨਾ ਹੈਗਾ, ਠੀਕ ਹੈ ਜੀ, ਘਰ ਬੈਠ ਕੇ ਜ਼ੀਰੋ ਇਨਵੈਸਟਮੈਂਟ 'ਤੇ ਵਰਕ ਕਰਨਾ ਚਾਹੁੰਦੇ ਹੋ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੈਗੇ ਹੋ। Thank you so much.